ਮਾਨਯੋਗ ਮੈਂਬਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ।
ਡਿਪਟੀ ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਭਾਰਤ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੱਚੀ ਛੇ ਦੋ ਹਜ਼ਾਰ ਚੌਵੀ ਵਿੱਚ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਦੀ ਜਿਹੜੀ ਡਰਾਫਟਿੰਗ ਕਮੇਟੀ ਦੀ, ਜਿਹਦੇ ਵਾਸਤੇ ਉਹਨਾਂ ਨੇ ਸਟੇਟ ਸਰਕਾਰਾਂ ਤੋਂ ਸੁਝਾਅ ਮੰਗੇ ਸੀਗੇ, ਉਹਦੇ ਤੇ ਬੋਲਣ ਦਾ ਮੌਕਾ ਦਿੱਤਾ। ਜੇ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਇਹ ਸੈਂਟਰ ਸਰਕਾਰ ਵੱਲੋਂ ਉਸੇ ਤਿੰਨ ਕਾਲੇ ਕਾਨੂੰਨਾਂ ਦਾ ਇੱਕ ਪਾਰਟ ਆ, ਉਸੇ ਤਿੰਨ ਕਾਨੂੰਨਾਂ ਦਾ ਇੱਕ ਹਿੱਸਾ ਹੈ ਜਿਹੜਾ ਉਹ ਪਿਛਲੇ ਸਮੇਂ ਦੋ ਹਜ਼ਾਰ ਵੀਹ ਦੇ ਵਿੱਚ ਪੂਰੇ ਪੰਜਾਬ ਤੇ ਜਾਂ ਪੂਰੇ ਦੇਸ਼ ਤੇ ਥੋਪਣਾ ਚਾਹੁੰਦੇ ਸੀਗੇ। ਇਹ ਵੀ ਇੱਕ ਉਹਦਾ ਹਿੱਸਾ ਹੈ, ਕਿਉਂਕਿ ਮੰਡੀਕਰਨ ਬੋਰਡ ਆ ਜਿਹੜਾ ਪੰਜਾਬ ਦਾ, ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਪੰਜਾਬ ਦਾ ਮੰਡੀਕਰਨ ਬੋਰਡ ਦਾ ਜਿਹੜਾ ਢਾਂਚਾ ਹੈ, ਸਟਰਕਚਰ ਆ, ਉਹ ਏਸ਼ੀਆ ਦਾ ਸਭ ਤੋਂ ਵਧੀਆ, Asia the one of the best ਮੰਡੀਕਰਨ ਬੋਰਡ ਦਾ ਜਿਹੜਾ ਸਿਸਟਮ ਚੱਲਦਾ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਸਾਡੇ ਕਿਸਾਨ ਕਣਕ ਪੈਦਾ ਕਰਦੇ ਆ, ਸਾਡੇ ਕਿਸਾਨ ਝੋਨਾ ਪੈਦਾ ਕਰਦੇ ਆ, ਤੇ ਜਦੋਂ ਵੀ ਅਸੀਂ ਉਹ ਕਣਕ ਤੇ ਝੋਨਾ ਸੇਲ ਕਰਦੇ ਆ, ਸਰਕਾਰ ਨੂੰ ਦਿੰਨੇ ਆ, ਵੇਚਦੇ ਆ, ਤਾਂ ਉਹਦੇ ਵਿੱਚੋਂ ਕੁਝ ਹਿੱਸਾ ਕੱਟਿਆ ਜਾਂਦਾ, ਮਾਰਕੀਟ ਕਮੇਟੀਆਂ ਦੇ ਵਿੱਚ ਫੰਡ ਆ ਜਾਂਦਾ ਏ। ਉਹਦੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ ਬਣਦੀਆਂ ਨੇ, ਉਹਦੇ ਨਾਲ ਸਾਡੇ ਪਿੰਡਾਂ ਦੀਆਂ ਮੰਡੀਆਂ ਬਣਦੀਆਂ ਨੇ, ਉਹਦੇ ਨਾਲ ਮੇਰੇ ਕਿਸਾਨ ਜੇ ਕੋਈ ਕੰਮ ਕਰਦਾ ਹੋਵੇ, ਜੇ ਉਹਦੀ ਕੋਈ ਸੱਟ ਲੱਗ ਜਾਂਦੀ ਆ, ਜੇ ਕੋਈ ਉਹਦਾ ਅੰਗ ਪੈਰ ਕੱਟਿਆ ਜਾਂਦਾ, ਅਸੀਂ ਉਹਦੀ ਮਦਦ ਕਰਦੇ ਆ। ਉਹਦੇ ਨਾਲ ਹੀ ਜਿਹੜੀਆਂ ਪਿੰਡਾਂ ਦੇ ਵਿੱਚ ਮੰਡੀਆਂ ਬਣਦੀਆਂ ਨੇ, ਇਹਦਾ ਇਕੱਲੇ ਕਿਸਾਨਾਂ ਨੂੰ ਹੀ ਨਹੀਂ, ਇਕੱਲੇ ਮਜ਼ਦੂਰਾਂ ਨੂੰ ਨਹੀਂ, ਇਕੱਲੇ ਦੁਕਾਨਦਾਰਾਂ ਨੂੰ ਵੀ ਨਹੀਂ। ਗਰਾਊਂਡ ਲੈਵਲ ਤੇ ਜੇ ਮੈਂ ਗੱਲ ਕਰਾਂ ਤਾਂ ਜਦੋਂ ਅੱਜ ਆਪਾਂ ਪੰਜਾਬ ਦੇ ਵਿੱਚ ਜਾਂਦੇ ਆ ਨਾ, ਤਾਂ ਜੇਕਰ ਸ਼ਾਮ ਨੂੰ ਕਿਸੇ ਪਿੰਡ ਜਾਣਾ ਹੋਵੇ ਤੇ ਉਸ ਪਿੰਡ ਦੀ ਮੰਡੀ ਹੁੰਦੀ ਆ ਜਿਹੜੀ ਜਿਹੜੀ ਇਹ ਮੰਡੀਕਰਨ ਬੋਰਡ ਵੱਲੋਂ ਬਣਾਈ ਜਾਂਦੀ ਆ, ਇਹਦੇ ਫੰਡਾਂ ਵੱਲੋਂ ਬਣਾਈ ਜਾਂਦੀ ਆ, ਤਾਂ ਮੇਰੇ ਸਾਰੇ ਪੰਜਾਬ ਦੇ ਬੱਚੇ, ਨੌਜਵਾਨ ਉਹਦੇ ਵਿੱਚ ਤੁਹਾਨੂੰ ਖੇਡਦੇ ਵੀ ਮਿਲਣਗੇ। ਤਾਂ ਉਹ ਮੰਡੀਆਂ ਇਕੱਲੇ ਕਿਸਾਨਾਂ ਵਾਸਤੇ ਨਹੀਂ, ਉਹ ਸਾਡੇ ਨੌਜਵਾਨਾਂ ਦੇ ਗਰਾਊਂਡ ਵੀ ਨੇ। ਤੇ ਜਿਹੜੀ ਕੇਂਦਰ ਸਰਕਾਰ ਇਹਨੂੰ ਖਤਮ ਕਰਨਾ ਚਾਹੁੰਦੀ ਆ, ਉਹਦੇ ਨਾਲ ਜਿਹੜਾ ਸਾਡਾ ਇਹ ਕਿਸਾਨੀ ਦਾ ਸਾਰਾ ਜਿਹੜਾ ਸਿਸਟਮ ਆ, ਸਾਰਾ ਇਹ ਢਾਂਚਾ ਇਹ ਕੋਲੈਪਸ ਹੋ ਜਾਊਗਾ। ਤੇ ਵੱਡੀ ਗੱਲ, ਇਹ ਕੋਈ ਪਹਿਲੀ ਗੱਲ ਨਹੀਂ ਹੋਈ, ਇਹ ਪਹਿਲੀ ਵਾਰ ਨਹੀਂ ਹੋਇਆਗਾ। ਚਾਹੇ ਪਿਛਲੀ ਵਾਰ ਤੁਸੀਂ ਜੀਐਸਟੀ ਦਾ ਲਾ ਲਓ, ਉਹਦਾ ਕਾਨੂੰਨ ਲੈ ਕੇ ਆਏ, ਉਸ ਤੋਂ ਬਾਅਦ ਇਹ ਕਿਸਾਨੀ ਦੇ ਕਾਨੂੰਨ ਲੈ ਕੇ ਆਏ, ਉਸ ਤੋਂ ਬਾਅਦ ਇਹ ਮੰਡੀਕਰਨ ਦਾ ਜਿਹੜਾ ਕਾਨੂੰਨ ਆ, ਕੇਂਦਰ ਸਰਕਾਰ ਚਾਹੁੰਦੀ ਆ ਵੀ ਜਿਹੜਾ ਸਟੇਟ ਸਰਕਾਰਾਂ ਨੇ, ਜਿਹੜੀਆਂ ਰਾਜ ਸਰਕਾਰਾਂ ਨੇ, ਆਪਾਂ ਇਹਨਾਂ ਤੋਂ ਵੱਧ ਤੋਂ ਵੱਧ ਅਧਿਕਾਰ ਇਹਨਾਂ ਦੇ ਖੋਹ ਲਏ ਜਾਣ ਤੇ ਉਹ ਜਿਹੜੇ ਅਧਿਕਾਰ ਨੇ ਉਹ ਸਿੱਧੇ ਕੇਂਦਰ ਕੋਲ ਚੱਲ ਜਾਣ, ਤਾਂ ਕਿ ਉਹ ਆਪਣੀ ਮਰਜ਼ੀ ਦੇ ਨਾਲ ਜਿਹੜੀ ਸਟੇਟ ਨੂੰ ਚਾਹਣ ਫੰਡ ਦੇਣ, ਜਿਹੜੀ ਸਟੇਟ ਨੂੰ ਚਾਹਣ ਫੰਡ ਨਾ ਦੇਣ। ਉਹ ਚਾਹੁੰਦੇ ਨੇ ਵੀ ਜਿੱਥੇ ਜਿੱਥੇ ਉਹਨਾਂ ਦੀਆਂ ਭਾਜਪਾ ਦੀਆਂ ਸਰਕਾਰਾਂ ਹੋਣਗੀਆਂ, ਉੱਥੇ ਉੱਥੇ, ਚਾਹੇ ਤੁਸੀਂ ਪਿਛਲੇ ਦਿਨੀ ਦੇਖਿਆ, ਚਾਹੇ ਬਿਹਾਰ ਹੋਵੇ ਵੱਡੇ ਵੱਡੇ ਪੈਕੇਜ ਦਿੱਤੇ ਹੋਏ, ਚਾਹੇ ਯੂਪੀ ਹੋਵੇ ਵੱਡੇ ਵੱਡੇ ਪੈਕੇਜ ਮਿਲੇ, ਚਾਹੇ ਗੁਜਰਾਤ ਹੋਵੇ ਵੱਡੇ ਵੱਡੇ ਪੈਕੇਜ ਮਿਲੇ, ਪਰ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ, ਜਿਵੇਂ ਪੰਜਾਬ ਦੀ ਸਰਕਾਰ ਆ, ਪੱਛਮੀ ਬੰਗਾਲ ਦੀ ਸਰਕਾਰ ਆ, ਤਾਂ ਉੱਥੇ ਇਹਨਾਂ ਦੇ ਵਿੱਚੋਂ ਕੋਈ ਫੰਡ, ਕੋਈ ਪੈਕੇਜ ਨਹੀਂ ਆਉਂਦਾਗਾ। ਤਾਂ ਇਹ ਜਿਹੜੀ ਪੰਜਾਬ ਦੀ ਆਮਦਨ ਆ, ਸਭ ਤੋਂ ਵੱਡੀ ਆਮਦਨ ਆ, ਜਿਹੜਾ ਸਾਡਾ ਮੰਡੀਕਰਨ ਬੋਰਡ ਆ, ਇਹ ਆਮਦਨ ਨੂੰ ਬੰਦ ਕਰਨ ਦੇ ਵਾਸਤੇ ਇਹ ਕੇਂਦਰ ਜਿਹੜਾ ਲੈ ਕੇ ਆਇਆ ਸਿਸਟਮ। ਉਸ ਤੋਂ ਇਲਾਵਾ ਬੜੇ ਜ਼ਰੂਰੀ ਗੱਲ ਆ, ਪਿਛਲੀ ਵਾਰ ਕਈ ਸਕੀਮਾਂ ਨੇ ਸੈਂਟਰ ਦੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਫੰਡ ਤਾਂ ਗਰਾਊਂਡ ਤੋਂ ਜਾਂਦੇ ਨੇ, ਫੰਡ ਤਾਂ ਕਿਸਾਨਾਂ ਤੋਂ ਜਾਂਦੇ ਨੇ, ਪਰ ਜਦੋਂ ਹੀ ਉਹ ਗ੍ਰਾਂਟਾਂ ਸਾਨੂੰ ਦਿੰਦੇ ਨੇ ਤੇ ਉਹਦੇ ਤੇ ਆਪਣਾ ਅਧਿਕਾਰ ਜਮਾਉਂਦੇ ਨੇ, ਆਪਣੇ ਹੱਕ ਥੋਪਦੇ ਨੇ। ਮੈਂ ਤੁਹਾਨੂੰ ਇੱਕ ਗੱਲ ਇਹੀ ਦੱਸਣੀ ਚਾਹੁੰਦਾ, ਇੱਥੇ ਕਰਨੀ ਚਾਹੁੰਦਾ, ਅਫਸਰ ਸਾਡੇ ਪੰਜਾਬ ਦੇ, ਕਿਸਾਨ ਆਪਣਾ ਮਿਹਨਤ ਕਰਦਾ, ਕਿਸਾਨੀ ਦਾ ਫਸਲ ਟੈਕਸ ਆਪਣਾ ਕੱਟਿਆ ਜਾਂਦਾ, ਤੇ ਸੜਕਾਂ ਬਣਾਉਣੀਆਂ ਹੋਣ, ਰਸਤੇ ਬਣਾਉਣੇ ਹੋਣ, ਫਿਰ ਉਹਦੇ ਵਾਸਤੇ ਸਾਨੂੰ ਸੈਂਟਰ ਸਰਕਾਰ ਤੋਂ ਥੋੜੀ ਪੁੱਛਣਾ ਪਊਗਾ। ਉਹਦੇ ਵਾਸਤੇ ਤਾਂ ਸਾਡੀ ਲੋਕਲ ਲੋਕ ਨੇ ਜਿਹੜੇ, ਸਾਡੀ ਲੋਕਲ ਮਾਰਕੀਟ ਕਮੇਟੀਆਂ, ਉਹ ਫੈਸਲਾ ਕਰਨਗੀਆਂ ਨਾ ਵੀ ਅਸੀਂ ਆਪਣੇ ਫੰਡ ਨੂੰ ਕਿੱਥੇ ਵਰਤਾਂਗੇ। ਤਾਂ ਮੈਨੂੰ ਇਹੀ ਲੱਗਦਾ ਕਿ ਸੈਂਟਰ ਸਰਕਾਰ ਨੂੰ ਲੱਗਦਾ ਵੀ ਜਿਹੜੇ ਕੰਮ ਦੇ ਵਿੱਚ ਰਾਜ ਸਰਕਾਰ ਨੂੰ ਜਾਂ ਸਪੈਸ਼ਲੀ ਤੌਰ ਤੇ ਜਿਹੜੇ ਕੰਮ ਦੇ ਵਿੱਚ ਪੰਜਾਬ ਨੂੰ ਫਾਇਦਾ ਹੁੰਦਾ, ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਫਾਇਦਾ ਹੁੰਦਾ, ਜਿਹੜੇ ਫੰਡਾਂ ਦੇ ਵਿੱਚ ਪੰਜਾਬ ਆਪਣੇ ਕੰਮ ਕਰਦਾ, ਜਿਹੜੇ ਫੰਡਾਂ ਵਾਸਤੇ ਉਹਨਾਂ ਨੂੰ ਸੈਂਟਰ ਤੋਂ ਵੱਲ ਨਹੀਂ ਦੇਖਣਾ ਪੈਂਦਾ, ਸੈਂਟਰ ਤੋਂ ਮੰਗਣਾ ਨਹੀਂ ਪੈਂਦਾ, ਤਾਂ ਆਪਾਂ ਉਹਨਾਂ ਚੀਜ਼ਾਂ ਨੂੰ ਖਤਮ ਕਰੀਏ। ਤਾਂ ਬੜਾ ਬਹੁਤ ਵਧੀਆ ਤਰੀਕੇ ਦੇ ਨਾਲ ਖੁੱਡੀਆਂ ਸਾਹਿਬ ਨੇ ਜਿਹੜਾ ਕਮੇਟੀ ਨੇ ਆਪਣੇ ਤੋਂ ਆਪਣੇ ਸੁਝਾਅ ਮੰਗੇ ਸੀ, ਅਸੀਂ ਪੂਰਾ ਠੋਕ ਵਜਾ ਕੇ ਜਿਹੜੇ ਮੰਤਰੀ ਸਾਹਿਬ ਨੇ ਸਾਡੇ ਨੇ ਆਪਣੀਆਂ ਗੱਲਾਂ ਕੀਤੀਆਂ ਨੇ, ਅਸੀਂ ਉਹਨਾਂ ਦੇ ਨਾਲ ਸਹਿਮਤ ਵੀ ਹੁੰਨੇ ਆ ਤੇ ਨਾਲ ਦੀ ਨਾਲ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਿਣਾ ਵੀ ਚਾਹੁੰਦੇ ਆ ਕਿ ਜਿਹੜੇ ਮੈਟਰ ਸਟੇਟ ਸਰਕਾਰ ਦੇ ਨੇ, ਉਹ ਕਿਰਪਾ ਕਰਕੇ ਸਟੇਟ ਸਰਕਾਰਾਂ ਕੋਲ ਹੀ ਦਿੱਤੇ ਜਾਣ।
ਧੰਨਵਾਦ।
ਜਿਹੜੇ ਅਧਿਕਾਰ ਸਟੇਟ ਸਰਕਾਰਾਂ ਦੇ ਨੇ, ਸਟੇਟ ਸਰਕਾਰਾਂ ਕੋਲ ਹੀ ਰਹਿਣ ਤੇ ਕਾਨੂੰਨਾਂ ਵਾਸਤੇ ਇਹੋ ਜਿਹੇ ਕੰਮਾਂ ਦੇ ਵਿੱਚ ਅੱਗੇ ਤੋਂ ਕੇਂਦਰ ਸਰਕਾਰ ਇਹ ਕੋਸ਼ਿਸ਼ ਕਰੇ ਕਿ ਸਟੇਟ ਸਰਕਾਰਾਂ ਆਪਣੇ ਅਧਿਕਾਰ ਆਪ ਤੈਅ ਕਰਨ।
ਧੰਨਵਾਦ, ਧੰਨਵਾਦ,
ਤੋਂ ਤੁਸੀਂ ਮੌਕਾ ਦਿੱਤਾ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।